ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ ਸਾਥੀਓ। ਅੱਜ ਛੁੱਟੀ ਵਾਲੇ ਦਿਨ ਸਵੇਰੇ ਸਵੇਰੇ Nawanshahr ਸਾਹਲੋਂ ਮੁੱਖ ਮਾਰਗ ਤੇ ਤੇਜ਼ ਰਫ਼ਤਾਰ ਗੱਡੀ ਕਰਕੇ ਇੱਕ ਭਿਆਨਕ ਹਾਦਸਾ ਹੋ ਗਿਆ। ਮੌਕੇ ਤੇ ਮੌਜੂਦ ਲੋਕਾਂ ਦਾ ਕਹਿਣਾ ਸੀ ਕਿ ਹਾਦਸਾ ਬਹੁਤ ਤੇਜ਼ੀ ਨਾਲ ਹੋਇਆ, ਕਿਉਂਕਿ ਤੇਜ਼ ਰਫ਼ਤਾਰ ਕਰੇਟਾ ਗੱਡੀ PB 37K 3657 ਪਹਿਲਾਂ ਇੱਕ ਵੈਗਨਰ ਗੱਡੀ ਨਾਲ ਟਕਰਾਉਂਦੀ ਹੈ। ਵੈਗਨਰ ਗੱਡੀ ਦਾ ਨੰਬਰ ਹੈ PB 10 BP 5686। ਇਸ ਗੱਡੀ ਨਾਲ ਟਕਰਾਉਣ ਤੋਂ ਬਾਅਦ ਜਿਹੜੀ ਕਰੇਟਾ ਗੱਡੀ ਹੈ ਕੰਟਰੋਲ 'ਚ ਨਹੀਂ ਰਹਿੰਦੀ ਤੇ ਸੀਮੈਂਟ ਦੀ ਬਣੀ ਕੁਰਸੀ ਜੋ ਕਿ ਸੜਕ ਕਿਨਾਰੇ ਪਈ ਸੀ ਉਸ ਦੇ ਦੋ ਟੋਟੇ ਕਰਦੀ ਹੋਈ ਇੱਕ ਮਾਰਕੀਟ ਵਿੱਚ ਦਾਖਲ ਹੁੰਦੀ ਹੈ ਤੇ ਉੱਥੇ ਮਾਰਕੀਟ ਵਿੱਚ ਵਿਪਨ ਕਲੀਨਿਕਲ ਲੈਬੋਰਟਰੀ ਦੇ ਬਾਹਰ ਖੜੇ ਮੋਟਰਸਾਈਕਲ PB 78A 2440 ਨੂੰ ਟੱਕਰ ਮਾਰਨ ਤੋਂ ਬਾਅਦ ਸਿੱਧੀ ਲੈਬੋਰਟਰੀ ਦੇ ਜਿਹੜੇ ਦਰਵਾਜ਼ੇ ਹਨ ਉਸ ਦੇ ਨਾਲ ਟਕਰਾਉਂਦੀ ਹੈ ਤੇ ਜਿਹੜੇ ਮੇਨ ਦਰਵਾਜ਼ੇ ਆ ਉਹਨਾਂ ਦਾ ਸ਼ੀਸ਼ਾ ਟੁੱਟ ਕੇ ਚੂਰੋ ਚੂਰ ਹੋ ਗਿਆ। ਇਸ ਗੱਲ ਦਾ ਖਦਸ਼ਾ ਜ਼ਾਹਰ ਕੀਤਾ ਗਿਆ। ਦੱਸ ਦਈਏ ਕਿ ਕਰੇਟਾ ਗੱਡੀ ਦਾ ਇੰਜਨ, ਬਾਰੀਆਂ, ਫਰੰਟ ਸ਼ੋਅ ਦਾ ਕਾਫੀ ਨੁਕਸਾਨ ਹੋਇਆ ਜਾਪਦਾ। ਉਸੇ ਤਰੀਕੇ ਵੈਗਨਰ ਗੱਡੀ ਵੀ ਅੱਗੇ ਤੋਂ ਬਹੁਤ ਨੁਕਸਾਨੀ ਗਈ ਹੈ। ਬਾਰੀਆਂ ਉਸਦੀਆਂ ਜਿਹੜੀਆਂ ਬੈਂਡ ਹੋਈਆਂ ਜਾਪਦੀਆਂ ਹਨ, ਲਾਈਟਾਂ ਟੁੱਟੀਆਂ ਜਿਹੜੀਆਂ, ਮਗਰਾੜ ਟੁੱਟਿਆ ਜਿਹੜਾ ਸੜਕ ਤੇ ਪਿਆ ਨਜ਼ਰ ਆ ਰਿਹਾ। ਹਾਦਸੇ ਵਿੱਚ ਚੂਰੋ ਚੂਰ ਹੋਇਆ ਸ਼ੀਸ਼ਾ ਵੀ ਕੱਚ ਦੇ ਰੂਪ ਵਿੱਚ ਨਜ਼ਰ ਆ ਰਿਹਾ। ਮੋਟਰਸਾਈਕਲ ਜੋ ਲੈਬੋਰਟਰੀ ਦੇ ਬਾਹਰ ਖੜਾ ਸੀ ਉਸ ਦਾ ਕਾਫੀ ਨੁਕਸਾਨ ਜਿਹੜਾ ਹੋਇਆ ਉਹ ਦੱਸਿਆ ਜਾ ਰਿਹਾ। ਪਰ ਜਦ ਪੱਤਰਕਾਰ ਨੇ ਕਰੇਟਾ ਗੱਡੀ ਦੇ ਡਰਾਈਵਰ ਤੋਂ ਸਵਾਲ ਪੁੱਛਿਆ ਕਿ ਹਾਦਸਾ ਕਿਵੇਂ ਵਾਪਰਿਆ ਤਾਂ ਉਸਨੇ ਦੱਸਿਆ ਕਿ ਉਹ ਫਿਲੌਰ ਤੋਂ ਗੜ੍ਹਸ਼ੰਕਰ ਜਾ ਰਿਹਾ ਸੀਗਾ ਤੇ ਘਟਨਾ ਵਾਲੀ ਜਗ੍ਹਾ ਤੇ ਜਦੋਂ ਉਹ ਪਹੁੰਚਿਆ ਤਾਂ ਵੈਗਨਰ ਗੱਡੀ ਨੇ ਯਕਦਮ ਹੀ ਕੱਟ ਮਾਰ ਦਿੱਤਾ, ਜਿਸ ਕਰਕੇ ਉਹ ਆਪਣਾ ਸੰਤੁਲਨ ਗਵਾ ਬੈਠਾ ਤੇ ਇਹ ਐਡਾ ਵੱਡਾ ਹਾਦਸਾ ਹੋ ਗਿਆ। ਪਰ ਸਾਥੀਓ, ਲੋਕਾਂ ਦਾ ਇਹ ਕਹਿਣਾ ਕਿ ਕਰੇਟਾ ਗੱਡੀ ਕਾਫੀ ਰਫ਼ਤਾਰ ਵਿੱਚ ਸੀ, ਇਸੇ ਕਰਕੇ ਕਰੇਟਾ ਗੱਡੀ ਹਾਦਸੇ ਤੋਂ ਬਾਅਦ ਵੀ ਕੰਟਰੋਲ ਨਹੀਂ ਹੋਈ। ਪਹਿਲਾਂ ਵੈਗਨਰ ਗੱਡੀ ਨੂੰ ਟੱਕਰ ਮਾਰਨ ਤੋਂ ਬਾਅਦ ਵੀ ਕੰਟਰੋਲ ਨਹੀਂ ਹੋਈ ਤੇ ਸੀਮਟ ਵਾਲੀ ਕੁਰਸੀ ਦੇ ਦੋ ਪਹਾੜ ਕਰਦੀ ਹੋਈ ਸਿੱਧੀ ਜਾ ਕੇ ਲੈਬੋਰਟਰੀ ਦੀ ਦੁਕਾਨ ਵਿੱਚ ਵੱਜੀ। ਲੋਕਾਂ ਦਾ ਇਹ ਵੀ ਕਹਿਣਾ ਕਿ ਪਰਮਾਤਮਾ ਦਾ ਸ਼ੁਕਰ ਹੈ ਕਿ ਕੁਰਸੀ ਤੇ ਕੋਈ ਨਹੀਂ ਸੀ ਬੈਠਾ, ਸੀਮਟ ਵਾਲੀ ਕੁਰਸੀ ਤੇ ਗਰਮੀ ਕਰਕੇ ਕੋਈ ਨਹੀਂ ਸੀ ਬੈਠਾ ਅਤੇ ਕਰੇਟਾ ਗੱਡੀ ਦੀ ਚਪੇਟ ਵਿੱਚ ਕੋਈ ਹੋਰ ਨਹੀਂ ਆ ਗਿਆ, ਨਹੀਂ ਤਾਂ ਬਹੁਤ ਵੱਡਾ ਨੁਕਸਾਨ ਹੋ ਸਕਦਾ ਸੀ, ਜਾਨੀ ਨੁਕਸਾਨ ਹੋ ਸਕਦਾ ਸੀ। ਤੁਹਾਨੂੰ ਮੌਕੇ ਦੀਆਂ ਤਸਵੀਰਾਂ ਦਿਖਾਉਂਦੇ ਹਾਂ ਤੇ ਮੌਕੇ ਦੀਆਂ ਤਸਵੀਰਾਂ ਵਿੱਚ ਤੁਸੀਂ ਦੇਖੋਗੇ ਕਿ ਕਿਸ ਤਰੀਕੇ ਜਿਹੜਾ ਹਾਲੋ ਬਿਹਾਲ ਲੋਕ ਨਜ਼ਰ ਆ ਰਹੇ ਆ, ਕਿਉਂਕਿ ਗੱਡੀ ਦਾ ਹਾਦਸਾ ਹੀ ਇੰਨੀ ਤੇਜ਼ ਸੀਗਾ। ਔਰ ਦੱਸਣ ਵਾਲੇ ਵੀ ਦੱਸਦੇ ਆ ਕਿ ਆਵਾਜ਼ ਬਹੁਤ ਜ਼ਿਆਦਾ ਆਉਂਦੀ ਹੈ, ਜਿਸ ਕਰਕੇ ਇੱਕ ਵਾਰ ਜਿਹੜੇ ਮੌਕੇ ਤੇ ਮੌਜੂਦ ਇਹ ਲੋਕ ਆ ਉਹ ਸਹਿਮ ਜਾਂਦੇ ਆ। ਤੇ ਨਾਲ ਦੀ ਨਾਲ ਤੁਹਾਨੂੰ ਸੁਣਾਵਾਂਗੇ ਘਟਨਾ ਵਾਲੀ ਸਥਾਨ ਤੇ ਪਹੁੰਚੇ ਹੋਏ ਪੁਲਿਸ ਮੁਲਾਜ਼ਮਾਂ ਦਾ ਕੀ ਕਹਿਣਾ ਹੈ ਤੇ ਜਿਹੜੇ ਇਸ ਹਾਦਸੇ ਵਿੱਚ ਵੈਗਨਾਰ ਗੱਡੀ ਵਿੱਚ ਸਵਾਰ ਸਨ, ਜਿਹੜੇ ਜ਼ਖਮੀ ਹੋਏ ਆ, ਜਦੋਂ ਉਹਨਾਂ ਨੂੰ ਸਿਵਲ ਹਸਪਤਾਲ ਵਿਖੇ ਪਹੁੰਚਾਇਆ ਗਿਆ ਤੇ ਮੌਕੇ ਤੇ ਜਿਹੜੇ ਡਾਕਟਰ ਐਮਰਜੈਂਸੀ ਵਿੱਚ ਮੌਜੂਦ ਸਨ ਉਹਨਾਂ ਨੇ ਕੀ ਜਾਣਕਾਰੀ ਦਿੱਤੀ।
ਆ?
ਜਤਿੰਦਰ ਕੁਮਾਰ।
ਇਹ ਕਿਹੜਾ ਪਿੰਡ ਆ?
ਗੰਨਾ ਪਿੰਡ।
ਗੰਨਾ ਪਿੰਡ ਹੈਗਾ। ਕਿੱਥੋਂ ਆ ਰਹੇ ਸੀ, ਕਿੱਧਰ ਜਾ ਰਹੇ ਸੀ?
ਇਹ ਗੜ੍ਹਸ਼ੰਕਰ ਜਾ ਰਹੇ ਸੀ।
ਅੱਛਾ, ਤੇ ਇਹ ਹੋਇਆ ਕੀ ਗੱਲ ਹੋ ਗਈ ਆ ਇਹ?
ਉਹ ਮੁੰਡੇ ਨਾਲ ਡਰਾਈਵਰ ਸੀ, ਇਹਨੂੰ ਭੇਜਿਆ ਸੀਗਾ ਰਿਸ਼ਤੇਦਾਰਾਂ ਨਾਲ, ਕਹਿੰਦਾ ਵੀ ਮੂਹਰੇ ਗੱਡੀ ਆ ਗਈ ਹੈ।
ਅੱਛਾ, ਨਹੀਂ ਗੱਡੀ ਕੌਣ ਚਲਾ ਰਿਹਾ ਸੀ?
ਆ ਕੀ ਨਾਂ ਆ?
ਮੇਰਾ ਨਾਮ ਬਲਰਾਜ ਹੈ ਜੀ।
ਇਹ ਕਿੱਥੋਂ ਆ ਰਹੇ ਸੀ, ਕਿੱਥੇ ਜਾ?
ਮੈਂ ਭਾਜੀ ਆਪਣੇ ਫਿਲੌਰ ਤੋਂ ਆ ਰਿਹਾ ਸੀਗਾ, ਮੈਂ ਗੜ੍ਹਸ਼ੰਕਰ ਨੂੰ ਜਾਣਾ ਸੀਗਾ ਜੀ।
ਅੱਛਾ, ਇਹ ਕਿੱਦਾਂ ਹੋਇਆ, ਹੋ ਕਿੱਦਾਂ ਗਿਆ?
ਜੀ ਮੈਂ ਗੱਡੀ ਉਧਰੋਂ ਸਿੱਧਾ ਲੈ ਕੇ ਆਉਂਦਾ ਸੀਗਾ, ਗੱਡੀ ਮੈਂ ਸਿੱਧਾ ਜਾਣਾ ਸੀਗਾ। ਇਹਨਾਂ ਦੀ ਗੱਡੀ ਵੈਗਨਰ ਖੜੀ ਸੀਗੀ, ਉਹ ਇਹਨਾਂ ਨੇ ਮੈਂ ਉਧਰੋਂ ਗੱਡੀ ਦੇਖ ਵੀ ਲਈ ਸੀ ਆਉਂਦੇ ਵੀ ਖੜੀ ਆ ਗੱਡੀ, ਉਹਨਾਂ ਨੇ ਯਕਦਮ ਕੱਢ ਦਿੱਤੀ, ਉਹ ਵਿੱਚ ਵੱਜ ਗਏ ਤੇ ਇੱਧਰ ਨੂੰ ਸਿੱਧੀ ਸੱਜੇ ਪਾਸੇ ਵੱਲ ਨੂੰ ਗੱਡੀ ਘੁੰਮ ਗਈ ਖੱਬੇ ਪਾਸੇ ਵੱਲ।
ਅੱਛਾ ਅੱਛਾ, ਹਾਂ, ਵਿੱਚ ਕੋਈ ਸਵਾਰੀਆਂ ਵੀ ਸੀ ਤੇ ਦੂਸਰੀ ਗੱਡੀ 'ਚ ਕੋਈ ਸਵਾਰੀਆਂ?
ਨਹੀਂ, ਮੈਂ ਇਕੱਲਾ ਹੀ ਸੀਗਾ ਜੀ। ਉਹ ਦੋ ਜਾਣੇ ਸੀਗੇ ਜੀ ਉਹ।
ਕੋਈ ਕਿਸੇ ਦੇ ਸੱਟ ਚੋਟ?
ਨਹੀਂ, ਉਹਨਾਂ ਦੀ ਮਾੜੀ ਮੋਟੀ ਲੱਗੀ, ਉਹ ਤਾਂ ਮੈਂ ਤਾਂ ਠੀਕ ਆ ਜੀ।
ਠੀਕ। ਤੁਹਾਡਾ ਨਾਮ ਕੀ ਆ?
ਮੇਰਾ ਨਾਮ ਵਿਪਨ ਹੈ ਜੀ।
ਇਹ ਅੱਛਾ, ਆਹ ਤੁਹਾਡੀ ਕਲੀਨਿਕ।
ਵਿਪਨ ਲੈ ਮੇਰੀ ਹੈ ਜੀ ਇਹ।
ਇਹ ਕੀ ਗੱਲਬਾਤ ਕੀ ਹੋਈ ਆ?
ਤੇ ਮੈਂ ਤਾਂ ਸਰ ਹੁਣੇ ਆਇਆ, ਐਕਚੁਅਲੀ ਮੁੰਡੇ ਸੀਗੇ ਇੱਥੇ ਪਹਿਲਾਂ, ਮੈਂ ਵੀ ਹੁਣੇ ਆ ਕੇ ਦੇਖਿਆ ਇਹ। ਤੇ ਵਾਰੀ ਜਾਣ ਕੇ ਤਾਂ ਮੁੰਡਿਆਂ ਨੂੰ ਪਤਾ ਹੋਣਾ ਵੀ ਕਿੱਦਾਂ ਕਿੱਦਾਂ ਹੋਈ ਹੈ, ਕਿੱਦਾਂ ਨਹੀਂ ਹੋਈ।
ਉਹ ਮੋਟਰਸਾਈਕਲ ਕਿਹਦਾ ਹੈਗਾ ਆ ਪਤਾ?
ਮੋਟਰਸਾਈਕਲ ਮੇਰਾ ਹੀ ਹੈ ਜੀ, ਬਾਹਰ ਖੜਾ ਸੀਗਾ, ਨਹੀਂ ਲਿਆ ਕੇ ਰੋਡ ਤੋਂ ਸਿੱਧੀ ਗੱਡੀ ਅੰਦਰੇ ਵਾੜ ਦਿੱਤੀ।
ਅੱਛਾ, ਅੱਛਾ, ਤੁਹਾਡਾ ਮੋਟਰਸਾਈਕਲ ਬਾਹਰ ਦੁਕਾਨ ਤੇ ਖੜਾ ਸੀ, ਤੁਸੀਂ ਮਤਲਬ ਦੁਕਾਨ ਖੋਲ੍ਹਣੀ ਸੀ ਤੇ ਇਹ ਗੱਡੀ ਸਿੱਧੀ ਅੰਦਰ ਆ ਕੇ ਵੜ ਗਈ।
ਹਾਂਜੀ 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 ਹਾਂਜੀ, ਸਿੱਧੀ ਅੰਦਰ ਆ ਕੇ ਵੜ ਗਈ।
ਠੀਕ ਹੈ। ਤੁਹਾਡਾ ਨਾਮ ਕੀ ਆ?
ਮੇਰਾ ਨਾਮ ਅਸ਼ਵਨੀ ਕੁਮਾਰ ਹੈ।
ਇਹ ਕਿੱਥੇ ਕੀ ਕੰਮ ਕਰਦੇ ਹੋ?
ਮੈਂ ਰਾਏ ਮੈਡੀਕਲ ਹਸਪਤਾਲੋਂ, ਇੱਥੋਂ ਮੇਰਾ ਸ਼ਾਪ ਆ ਜੀ।
ਅੱਛਾ, ਤੇ ਆਹ accident ਹੋਇਆ ਆ, ਇਹ ਜਿਹੜਾ ਹੈਗਾ, ਇਹ ਕਿਸ ਤਰ੍ਹਾਂ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਇਹ accident ਤਾਂ ਇੱਦਾਂ ਜੀ, ਰੋਜ਼ਾਨਾ ਕੋਈ ਨਾ ਕੋਈ ਇੱਕ ਅੱਧਾ accident ਤਾਂ ਹੁੰਦਾ ਰਹਿੰਦਾ। ਇੱਕ ਨਾ ਰਾਜਾ ਸਾਹਿਬ ਜੀ ਦੇ ਦਰਬਾਰ 'ਤੇ ਜਾ ਰਹੀ ਸੰਗਤ ਜਿਹੜੀ ਹੈ ਨਾ, ਉਹ ਹਮੇਸ਼ਾ ਹੀ ਉਹ ਆਪਣੇ ਦਰਸ਼ਨਾਂ ਵਾਸਤੇ ਜਾਂਦੀ ਆ, ਪਰ ਗੱਡੀਆਂ ਦੀ ਸਪੀਡ ਬਹੁਤ ਤੇਜ਼ ਹੋਣ ਕਰਕੇ ਮੈਂ ਤਾਂ ਇਹੀ ਪ੍ਰਸ਼ਾਸਨ ਤੋਂ ਮੰਗ ਕਰਦਾ, ਇੱਥੇ ਜਾਂ ਤਾਂ ਚੌਂਕ ਜਾਂ ਤਾਂ ਫਿਰ ਇੱਥੇ ਕੋਈ ਨਾ ਕੋਈ ਸਪੀਡ ਬ੍ਰੇਕਰ ਲਗਾਇਆ ਜਾਵੇ, ਤਾਂ ਜੋ ਆਉਂਦੀਆਂ ਜਾਂਦੀਆਂ ਸੰਗਤਾਂ ਜਾਂ ਰਾਹਗੀਰ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਜਾਂ ਤਕਲੀਫ ਨਾ ਹੋਵੇ।
ਉਹ ਜਿਸ ਤਰ੍ਹਾਂ ਉਹ ਬੈਠਣ ਦੇ ਲਈ ਜਿਹੜੀ ਇੱਕ ਸੀਮੈਂਟ ਦੀ ਬਣਾਈ ਹੋਈ ਆ, ਉੱਥੇ ਵੀ ਤਾਂ ਮੈਂ ਕਹਿੰਦਾ ਕਿ ਜਿੱਦਾਂ ਸੰਗਤ ਜਾਂਦੀ ਹੈਗੀ ਆ, ਜੇ ਕੋਈ ਬੈਠੇ ਹੁੰਦੇ ਤਾਂ ਮੈਨੂੰ ਨਹੀਂ ਉਮੀਦ ਆ ਕਿ ਸ਼ਾਇਦ ਰੱਬੇ ਰੱਖ ਗਿਆ।
ਨਹੀਂ, ਇਹ ਤਾਂ ਕੋਈ ਐਡਾ ਨਹੀਂ ਹੈਗਾ, ਪਰ ਸਪੀਡ ਜਿਹੜੀ ਗੱਡੀ ਦੀ ਸਪੀਡ ਹੈ ਨਾ ਬਾਹਲੀ ਤੇਜ਼ ਹੋਣ ਕਰਕੇ ਨਾ ਇੱਥੇ ਜ਼ਿਆਦਾ ਪ੍ਰੋਬਲਮ ਕ੍ਰੀਏਟ ਹੁੰਦੀ ਆ। ਇਹੀ ਗੱਲ ਇੱਥੇ ਹੈ ਨਾ ਕੋਈ ਨਾ ਕੋਈ ਚੌਂਕ ਕਿਸੇ ਤਰ੍ਹਾਂ ਬਣਾਇਆ ਜਾਵੇ ਜਾਂ ਫਿਰ ਸਪੀਡ ਬ੍ਰੇਕਰ ਦਾ ਕੋਈ ਨਾ ਕੋਈ ਪ੍ਰਸ਼ਾਸਨ ਇਹਦੇ ਬਾਰੇ ਸੋਚੇ ਵੀ ਹਾਂ ਵੀ ਕੋਈ ਕਿਸੇ ਤਰ੍ਹਾਂ ਦੀ ਕੋਈ ਗਲਤੀ ਨਾ ਹੋਵੇ ਕਿਸੇ ਤੋਂ।
ਤੁਹਾਡੀ ਮੰਗ ਆ ਵੀ ਸਪੀਡ ਬ੍ਰੇਕਰ। ਠੀਕ।
ਭਾਜੀ ਬਲਰਾਜ ਸੀ ਮੁੰਡਾ, ਕਰੇਟਾ ਗੱਡੀ ਦੇ ਉੱਪਰ ਗੰਨਾ ਪਿੰਡ ਤੋਂ ਆ ਰਿਹਾ ਸੀ, ਗੜ੍ਹਸ਼ੰਕਰ ਜਾ ਰਿਹਾ ਸੀਗਾ। ਅੱਗੋਂ ਵੈਗਨਰ ਗੱਡੀ ਆਈ ਸੀ ਜਿਹੜੀ ਸਾਈਡ 'ਤੇ ਖੜ੍ਹੀ ਸੀ। ਸੁਖਵਿੰਦਰ ਸਿੰਘ ਉਹਨੂੰ ਚਲਾ ਰਿਹਾ ਸੀ ਜਿਹੜੇ ਰਾਹੋਂ ਤੋਂ ਆ ਰਹੇ ਸੀ, ਨਾਲ ਉਹਨਾਂ ਦੀ ਵਾਈਫ ਸੀ ਸੁਖਦੀਪ ਕੌਰ, ਉਹਨਾਂ ਦੀ ਵਾਈਫ ਨਾਲ ਸੀ।
ਹਾਂਜੀ।
ਇੱਕ ਸਰਬਜੀਤ ਕੌਰ ਸੀ ਵਾਈਫ ਆਫ ਸਰਬਜੀਤ ਸਿੰਘ, ਇਹ ਵੀ ਸਤਨਾਮ ਸਿੰਘ, ਇਹ ਵੀ ਰਾਹੋਂ ਤੋਂ ਹੀ ਸੀ। ਇਹ ਰਾਜਾ ਸਾਹਿਬ ਜਾ ਰਹੇ ਸੀਗੇ ਅਤੇ ਇਹਨਾਂ ਨੇ ਗੱਡੀ ਸਾਈਡ 'ਤੇ ਲਾਈ ਸੀ ਮੋੜਨ ਵਾਸਤੇ, ਰਾਜਾ ਸਾਹਿਬ ਨੂੰ ਜਾਣ ਵਾਸਤੇ, ਅਤੇ ਇਹ ਗੱਡੀ ਥੋੜ੍ਹੀ ਫਾਸਟ ਸੀਗੀ ਕਰੇਟਾ, ਅਤੇ ਇਹਨਾਂ ਤੋਂ ਗੱਡੀ ਕੰਟਰੋਲ ਨਹੀਂ ਹੋਈ, ਇਹ ਗੱਡੀ ਦੇ ਵਿੱਚ ਵੱਜ ਕੇ ਆਹ ਲੈਬੋਰਟਰੀ ਦੁਕਾਨ ਦੇ ਵਿੱਚ ਆ ਵੱਜੀ। ਇੱਥੇ ਅੱਗੇ ਮੋਟਰਸਾਈਕਲ ਖੜ੍ਹਾ ਸੀ, ਇਹ ਵੀ ਡੈਮੇਜ ਹੋ ਗਿਆ। ਗੱਡੀ ਫਾਸਟ ਸੀ। ਬਾਕੀ ਦੇਖ ਰਹੇ ਹਾਂ ਜੋ ਵੀ ਕਾਨੂੰਨ ਅਨੁਸਾਰ ਬਣਦੀ ਕਾਰਵਾਈ ਉਹ ਆਪਾਂ ਲੈ ਕੇ।
ਇਹ ਸਵਾਰੀਆਂ ਵਗੈਰਾ ਕਿਸ ਤਰ੍ਹਾਂ ਸੀਗੀਆਂ ਇਹਦੇ ਵਿੱਚ?
ਸਵਾਰੀਆਂ ਜਿਹੜੀਆਂ ਵੈਗਨਰ ਵਿੱਚ ਤਿੰਨ ਸਵਾਰੀਆਂ ਸੀ, ਤਿੰਨੇ ਹੀ ਸੇਫ ਹੈ ਫਿਲਹਾਲ, ਬਚਾਅ ਆ।
ਹੂੰ।
ਅਤੇ ਇਹ ਵੀ ਮੁੰਡਾ ਜਿਹੜਾ ਕਰੇਟਾ ਵਾਲਾ, ਇਹ ਵੀ ਬਚਾਅ, ਇਹਦਾ ਵੀ ਬਚਾਅ ਆ।
ਅਜੇ ਤੱਕ ਜਾਨੀ ਨੁਕਸਾਨ ਦਾ ਹੋਣ ਦਾ ਕੋਈ ਖਤਰਾ ਨਹੀਂ ਹੈ। ਬਾਕੀ ਅੱਗੇ ਜਿਹੋ ਜਿਹੀ ਸਥਿਤੀ ਆਏਗੀ, ਆਪਾਂ ਉਹੋ ਜਿਹੀ ਕਾਰਵਾਈ ਜਿਹੜੀ ਅਮਲ 'ਚ ਲਿਆਵਾਂਗੇ।
ਦੇਖੋ, ਤਿੰਨ ਪੇਸ਼ੈਂਟ ਆਏ ਸੀ ਆਪਣੇ ਕੋਲ ਜੀ, ਇੱਕ ਮੇਲ ਪੇਸ਼ੈਂਟ, ਦੋ ਫੀਮੇਲ ਸੀ।
ਜੀ ਜੀ
ਕੋਈ ਜ਼ਿਆਦਾ ਸੀਰੀਅਸ ਇੰਜਰੀ ਤਾਂ ਹੈ ਨਹੀਂ ਸੀ ਕਿਸੇ ਦੀ, ਠੀਕ ਹੈ।
ਜੀ
ਆਪਾਂ ਫਸਟ ਏਡ ਦਿੱਤੀ ਉਹਨਾਂ ਨੂੰ ਅਤੇ CT scan ਵਗੈਰਾ ਕਰਾ ਲਈ ਸੀ ਉਹਨਾਂ ਦੀ ਅਤੇ ਉਹਨਾਂ ਦੇ ਜਿਹੜੇ, ਹਾਂ, CT scan ਅਸੀਂ ਇੱਥੋਂ ਹੀ ਕਰਾ ਲਈ ਸੀ।
ਜੀ। ਅੱਛਾ, ਸੀਟੀ ਸਕੈਨ ਇੱਥੋਂ ਕਰਾ ਲਈ ਉਹਨਾਂ ਨੇ ਜੀ। ਸਟਿਚਿੰਗ ਵਗੈਰਾ ਤਾਂ ਨਹੀਂ ਹੋਈ ਉਹਨਾਂ ਦੀ?
ਹਾਂ, ਇੱਕ ਲੇਡੀ ਦੇ ਸੀ, ਬਾਂਹ 'ਤੇ ਸੀ, ਜਸਟ ਮਾਈਨਰ ਜੀ।
ਅੱਛਾ ਜੀ।
ਹਾਂ, ਕੋਈ ਜ਼ਿਆਦਾ ਨਹੀਂ ਸੀ।
ਕੋਈ ਹੈਡ ਇੰਜਰੀ ਸਰ?
ਨਹੀਂ, ਹੈਡ ਇੰਜਰੀ ਇੱਦਾਂ ਕਿਸੇ ਦੇ ਹੈ ਨਹੀਂ ਸੀ, ਕੋਈ ਬਾਹਰੋਂ ਜਿੱਦਾਂ ਸੱਟ ਦਾ ਤਾਂ ਕੁਛ ਨਹੀਂ ਸੀ।
ਜੀ
ਅਤੇ ਇੱਕ ਲੇਡੀ ਦੇ ਸਵੈਲਿੰਗ ਸੀ, ਆਪਾਂ CT ਕਰਾ ਲਈ ਸੀ, ਰਿਪੋਰਟਿੰਗ ਨੂੰ ਤਾਂ ਟਾਈਮ ਲੱਗਦਾ ਹੁੰਦਾ, ਬਟ ਉਹਨੇ ਕਿਹਾ ਕਿ ਅਸੀਂ ਪ੍ਰਾਈਵੇਟ ਲੈ ਕੇ ਜਾਣਾ ਅਤੇ ਉਹ ਲਿਖ ਕੇ ਸਾਡੇ ਕੋਲ ਪ੍ਰਾਈਵੇਟ ਚਲੇ ਗਏ ਸੀ।
ਜੀ। ਮਤਲਬ ਆਪਣੇ ਵੱਲੋਂ ਤੁਸੀਂ ਪੂਰਾ ਫਸਟ ਏਡ ਦਿੱਤਾ ਪੂਰੀ?
ਅਸੀਂ ਕਰਤਾ ਸੀਗਾ, ਹਾਂਜੀ, ਸਾਰਾ ਕੁਛ ਕਰਤਾ ਸੀ ਅਤੇ ਉਹ ਕਹਿੰਦੇ ਅਸੀਂ ਬਾਕੀ ਫਰਦਰ ਟਰੀਟਮੈਂਟ ਜਿੱਦਾਂ ਪ੍ਰਾਈਵੇਟ ਜਾਣਾ, ਤਾਂ ਉਹ ਲਿਖ ਕੇ ਸਾਡੇ ਕੋਲ ਚਲੇ ਗਏ।
ਜੀ। ਚਲੋ ਜਿੱਦਾਂ ਉਹ ਕੰਫਰਟੇਬਲ ਨੇ।
ਹਾਂਜੀ, ਉਹ ਆਪਣੀ ਮਰਜ਼ੀ ਨਾਲ ਗਏ, ਲਿਖ ਕੇ ਗਏ ਆ।
ਤੇ ਸਰ ਇੱਕ ਮੇਲ ਦੋ ਫੀਮੇਲ ਸੀਗੇ?
ਇੱਕ ਮੇਲ, ਦੋ ਫੀਮੇਲ, ਹਾਂਜੀ।
ਕਿੰਨੀ ਕਿੰਨੀ ਉਮਰ ਸੀ ਉਹਨਾਂ ਦੀ?
ਇਹ ਦੇਖੋ, ਜਿਹੜਾ ਇੱਕ ਤਾਂ ਮੇਲ ਸੀਗਾ ਸੁਖਵਿੰਦਰ ਸਿੰਘ ਜੀ, 53 ਸਾਲ, 53 ਸਾਲ ਏਜ ਸੀ, ਇਹ ਰਾਹੋਂ ਦਾ ਜੀ।
ਜੀ ਜੀ।
ਅਤੇ
ਦੋਨੇ ਸਾਰੇ ਇੱਕੋ ਫੈਮਿਲੀ ਦੇ।
ਇੱਕੋ ਫੈਮਿਲੀ ਦੇ?
ਹਾਂ, ਬਾਕੀ ਇੱਕ ਲੇਡੀ ਹੈਗੀ, ਹਾਂਜੀ, 50 ਸਾਲ ਦੀ, ਉਹ ਦੂਜੀ ਵੀ 51 ਸਾਲ, ਇਹ ਸੇਮ ਹੀ ਏਜ ਹੈ।
ਕੀ ਸਰ ਕੀ ਨਾਮ ਉਹਨਾਂ ਦਾ?
ਹਾਂਜੀ, ਸਰਬਜੀਤ ਕੌਰ ਲੇਡੀ ਸੀਗੀ ਜੀ, ਇਹ ਤਾਜਪੁਰਾ ਲਿਖਿਆ ਹੈ, ਹਾਂਜੀ, ਤਾਜਪੁਰ ਹੈ ਨਾ, ਹਾਂ, ਰਾਹੋਂ, ਹਾਂਜੀ, ਇਹ ਵੀ ਰਾਹੋਂ ਹੀ ਹੈ।
ਇਹ ਇੱਕੋ ਹੀ ਫੈਮਿਲੀ, ਹਾਂ, ਤਾਜਪੁਰਾ ਰਾਹੋਂ ਦੇ ਆ ਇਹ ਬੰਦੇ।
ਸਰਬਜੀਤ ਕੌਰ ਦੇ ਦੂਜਾ ਕੀ ਨਾਂ ਸੀ?
ਉਹ ਸੁਖਜਿੰਦਰ ਸਿੰਘ ਸੀਗਾ, ਸੁਖਜਿੰਦਰ ਹੀ ਹੈ?
ਹਾਂ, ਸੁਖਜਿੰਦਰ।
ਹਾਂਜੀ, ਨਹੀਂ, ਸੁਖਵਿੰਦਰ ਸਿੰਘ ਮੇਲ ਸੀਗਾ ਜੀ ਅਤੇ ਸਰਬਜੀਤ ਕੌਰ ਲੇਡੀ ਹੈ ਅਤੇ ਸੁਖਦੀਪ ਕੌਰ ਲੇਡੀ ਹੈ, ਇਹ ਰਾਹੋਂ ਦੇ ਹੀ ਆ, ਹਾਂਜੀ।
ਸਰ ਜੀ। ਤਾਜਪੁਰ ਦੇ ਰਾਹੋਂ ਰਾਹੋਂ
ਹਾਂਜੀ, ਰਾਜਪੁਰਾ,
ਇੱਕੋ ਫੈਮਿਲੀ ਦੇ।
ਇੱਕੋ ਫੈਮਿਲੀ ਦੇ।
ਹਾਂਜੀ, ਇਕੱਠੇ ਹੀ ਸੀਗੇ ਜੀ।
ਤੇ ਸਰ ਕੋਈ ਬੱਚਾ ਤਾਂ ਨਹੀਂ ਸੀ ਨਾਲ?
ਨਹੀਂ, ਕੋਈ ਬੱਚਾ ਨਹੀਂ ਸੀ,
ਨਹੀਂ, ਬੱਚਾ ਨਹੀਂ ਸੀ।
ਤੇ ਮਤਲਬ ਤਿੰਨੇ ਕੌਨਸ਼ੀਅਸ ਸੀ ਪੂਰੇ ਨਾ?
ਤਿੰਨੋਂ ਅਡਲਟ ਸੀ। ਕੌਨਸ਼ੀਅਸ ਸੀ ਬਿਲਕੁਲ, ਲੇਡੀਜ਼ ਤਾਂ ਜਸਟ ਚੱਲ ਕੇ ਤੁਰੀਆਂ ਫਿਰਦੀਆਂ ਆ ਰਹੀਆਂ ਸੀ, ਕੋਈ ਸਵੈਲਿੰਗ ਸੀਗੀ, ਉਹ ਆਪਾਂ CT ਕਰਾ ਲਈ ਹੈਗੀ ਹੈ। ਅਤੇ ਲੇਡੀ ਦੀ ਸੀ, ਹਾਂਜੀ, ਉਹ CT ਕਰਾ ਲਈ ਆ, ਉਹਦੇ 'ਚ ਹੁਣ ਟਾਈਮ ਲੱਗਦਾ ਹੁੰਦਾ ਰਿਪੋਰਟਿੰਗ ਨੂੰ।
ਉਹ ਲੇਡੀ ਦੇ ਸੀ ਕਿ ਮੇਲ? ਤੇ ਸਟਿਚਸ ਵੀ ਲੇਡੀ ਦੇ ਲੱਗੇ?
ਉਹਦੇ ਬਾਂਹ 'ਤੇ ਹੀ ਲੱਗਿਆ, ਦੂਜੀ ਲੇਡੀ ਸੀ, ਹੋਰ ਲੇਡੀ ਸੀ, ਉਹ ਕੋਈ ਖਾਸ ਨਹੀਂ ਸੀ, ਇੱਕ ਦੋ ਸਟਿਚ ਮਤਲਬ ਕੁਛ ਇੱਦਾਂ ਨਹੀਂ।
ਉਹ ਹੋਰ ਲੇਡੀ ਸੀ, ਉਹ ਜਿਹੜੀ ਦੂਜੀ ਲੇਡੀ ਸੀ ਉਹਦੇ।
ਤੇ ਸਰ ਇਹਨਾਂ ਨਾਲ ਕੋਈ ਅਟੈਂਡੈਂਟ ਵੀ ਸੀਗਾ ਕਿ?
ਇੱਕ ਸਟਿਚ।
ਅਟੈਂਡੈਂਟ ਸੀਗੇ ਨਾਲ ਇੱਕ, ਹਾਂਜੀ, ਸਰਦਾਰ ਜੀ ਸੀਗੇ ਨਾਲ, ਉਹੀ ਲੈ ਕੇ ਉਹ ਨਹੀਂ ਲਿਖ ਕੇ ਗਿਆ,
ਠੀਕ ਹੈ ਜੀ, ਠੀਕ ਹੈ। ਉਹਨਾਂ ਨੇ ਕਿਹਾ ਕਿ ਅਸੀਂ ਬਾਹਰ ਲੈ ਕੇ ਜਾਣਾ।
ਹਾਂਜੀ, ਸਾਡੇ ਕੋਲ ਲਿਖਿਆ ਪਿਆ।
ਸਾਡੇ ਕੋਲ ਲਿਖਿਆ ਹੋਇਆ ਕਿ ਅਸੀਂ ਆਪਣੀ ਮਰਜ਼ੀ ਨਾਲ।
ਚਲੋ ਆਊਟ ਆਫ ਡੇਂਜਰ ਨੇ।
ਹਾਂਜੀ, ਇੱਦਾਂ ਦਾ ਕੁਛ ਹੈ ਨਹੀਂ ਸੀ ਜ਼ਿਆਦਾ ਕੋਈ, ਹਾਂਜੀ ਹਾਂਜੀ ਹਾਂਜੀ।
ਠੀਕ ਹੈ ਸਰ, ਬਹੁਤ ਸ਼ੁਕਰੀਆ।